ਹਾਂਜੀ ਮਾਤਾ ਜੀ ਦੱਸੋ ਕਾਕਾ ਇਹ ਵੀਡੀਓ ਡਿਲੀਟ ਕਰਦੇ ਹੋ ਤਾਂ ਸਾਡੀ ਬੇਇੱਜ਼ਤੀ ਬਹੁਤ ਹੋਣੀ ਮਾਲੇ ਚ ਮਾਤਾ ਜੀ ਐਦਾਂ ਕਿਦਾਂ ਡਿਲੀਟ ਕਰਤੀਏ ਹੁਣ ਇਹਦਾ ਮੋਟਾ ਜੁਰਮਾਨਾ ਲੱਗੂਗਾ ਤੁਹਾਨੂੰ ਸਹੀ ਗੱਲ ਮੋਟਾ ਜੁਰਮਾਨਾ ਲੱਗੂਗਾ ਮਾਤਾ ਜੀ ਸਰਕਾਰੀ ਜੁਰਮਾਨਾ ਹੈਗਾ 10000 ਰੁਪਿਆ ਤੇ ਪ੍ਰਾਈਵੇਟ ਜੁਰਮਾਨਾ ਹੈਗਾ 5000 ਰੁਪਿਆ ਹੁਣ ਤੁਸੀਂ ਦੱਸ ਦਿਓ ਕਿਹੜਾ ਭਰਨਾ ਵਾ ਆਪੋ ਤੇ ਲੈ 5000 ਰੁਪਿਆ ਪ੍ਰਾਈਵੇਟ ਵਰਤੀ ਕਰਦੇ ਮੇਰੀ ਪ੍ਰਾਈਵੇਟ ਵਰਤੀ ਕਟਾਤੀ ਨਾ ਹੁਣ ਮੇਰੀ ਵੀਡੀਓ ਡਿਲੀਟ ਕਰਦੇ माता जी तू दिवीड। <laughs> <laughs> <आप रुण गरागा। laughs> <पैसे laughs> तो गुस्सा ही कर गए हाँ पैसे डिट कर <laughs> दो प्राइवेट जुर्माना लगूगा रुपया